ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ ਸਰਦਾਰ ਜੀ, ਚੜ੍ਹਦੀ ਕਲਾ ਚ ਰੱਖੇ baba. ਭੰਗੜਾ ਪਾ ਕੇ ਜਾਣਾ। ਜੱਗੇ ਬਾਈ ਦੀ ਫਰਮਾਇਸ਼ ਹੈ, ਜਮਾਨਤਾਂ ਲੈ ਕੇ ਹਾਜ਼ਰ ਹੈ। ਇੱਕ ਗਾਣਾ ਉਹ ਸਾਹਿਬਜ਼ਾਦੇ ਲਈ ਵੀ ਲਾਉਣਾ ਹੈ, ਕਿਉਂਕਿ ਫੁੱਫੜਾਂ ਦੀ ਗਿਣਤੀ ਹੈ, ਨਾਲ ਭੂਆ ਵੀ। ਬਹੁਤ ਚਾਅ ਹੁੰਦਾ ਹੈ ਭੂਆ ਨੂੰ, ਖਾਸ ਕਰਕੇ ਭਤੀਜੇ ਦਾ, ਆਪਣੇ ਬੱਚਿਆਂ ਨਾਲੋਂ ਜ਼ਿਆਦਾ। baba ਹਮੇਸ਼ਾ ਲੰਮੀ ਉਮਰ ਕਰੇ ਕਾਕਾ ਜੀ ਦੀ। ਇੱਕ ਗੀਤ ਲਾਉਣਾ ਹੈ, ਖੁਸ਼ਖਬਰੀ ਵੇ ਜੀਜਾ ਖੁਸ਼ਖਬਰੀ, ਤੂੰ ਡੈਡੀ ਬਣ ਗਿਆ ਕਾਕੇ ਦਾ। ਇਹ ਜੀਜਾ ਸਾਲੀ ਵੱਲੋਂ, ਇਹ ਵੀ ਰਿਸ਼ਤਾ ਬਹੁਤ ਫੁੱਲਾਂ ਦੀ ਮਹਿਕ ਵਰਗਾ ਰਿਸ਼ਤਾ ਹੁੰਦਾ ਹੈ ਜੀਜਾ ਤੇ ਸਾਲੀ ਦਾ, ਉਹ ਵੀ ਲਾਉਂਗਾ, ਪਰ ਇੱਕ ਫਰਮਾਇਸ਼ ਹੈ, ਲੈ ਕੇ ਹਾਜ਼ਰ ਹੈ ਜਮਾਨਤਾਂ। ਆਪਾਂ ਰਵਾਉਣਾ ਨਹੀਂ ਇਹਨੂੰ, ਜਿਵੇਂ ਖੁਸ਼ ਹੋਣਾ ਉਵੇਂ ਰੱਖਣਾ, ਰੋਵੇ ਨਾ। ਕਿਆ ਬਾਤ ਹੈ, ਜਮਾਨਤਾਂ।
ਜਾਪਦੀ ਨੀ ਸੌਖੀ ਅੱਖਾਂ ਲਾਲ ਤੇਰੀਆਂ।
ਓ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਜਾਪਦੀ ਨੀ ਸੌਖੀ ਅੱਖਾਂ ਲਾਲ ਤੇਰੀਆਂ।
ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਨਾਲ ਦੇ ਵੀ ਤੇਰੇ ਜੱਟਾ ਚੱਕਵੇਂ ਬੜੇ, ਕੰਮ ਨੀ ਸ਼ਰੀਫਾਂ ਵਾਲੇ ਥੋਡੇ।
ਓ ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨੀ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨੀ ਘਰੇ ਤੁਰ ਕੇ ਜਾਣ ਨਹੀਂ ਜੋਗੇ। ਓਏ ਕਿੰਨਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ।
ਏਰੀਏ 'ਚ ਤੂੰ ਕਰਵਾਤੀ ਲਾ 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 ਲਾ।
ਬਿੱਲੋ ਬੜਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ।
ਏਰੀਏ 'ਚ ਤੂੰ ਕਰਵਾਤੀ ਲਾ ਲਾ ਲਾ।
ਓ ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਫਿਰ ਜੱਟੀਏ ਜਵਾਨੀ ਤੇਰੇ ਲਾਹਨਤਾਂ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ, ਥੱਕ ਗਈ ਕਰਾਉਂਦੀ ਮੈਂ ਜਮਾਨਤਾਂ। ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ, ਥੱਕ ਗਈ ਕਰਾਉਂਦੀ ਮੈਂ ਜਮਾਨਤਾਂ।
ਆਓ ਸਾਰੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ।
ਸੀਗੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ।
ਉਹ ਦੁੱਕੀ ਦੇ ਉਹ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ। ਉਹ ਦੁੱਕੀ ਦੇ ਉਹ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ।
ਬਾਹਲਾ ਸਟਰੋਂਗ ਜੱਟਾ ਹੋ ਪਰ ਜਾ, ਟੁੱਟ ਗਏ ਹੋਏ ਜੇ ਗੋਡੇ ਮੋਢੇ।
ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨੀ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨੀ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਮਹਿੰਗੀ ਵੇਜੂ ਤੈਨੂੰ ਇਹ ਨੀ ਅੱਤ ਕਰਵਾਉਣੀ।
ਉਹ ਜੱਟੀਏ ਮਲੰਗਾ ਅੱਗੇ ਧੌਣ ਨਹੀਂ ਝੁਕਾਉਣੀ।
ਮਹਿੰਗੀ ਵੇਜੂ ਤੈਨੂੰ ਇਹ ਨੀ ਅੱਤ ਕਰਵਾਉਣੀ।
ਉਹ ਜੱਟੀਏ ਸ਼ਰੀਕਾਂ ਅੱਗੇ ਧੌਣ ਨਹੀਂ ਝੁਕਾਉਣੀ।
ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰ, ਆੜੇ ਵਿੱਚ ਜੱਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ। ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜੇ ਵਿੱਚ ਜੱਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ।
ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ, ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ ਨਹੀਂ, ਮੈਂ ਕਿਹਾ ਬਣਦਾ ਸੀ ਇੰਨਾ ਸਨਮਾਨ ਤਾਂ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਗਈ ਕਰਾਉਂਦੀ ਮੈਂ। ਦੂਜੇ ਦੇ ਦਿਨ ਪੰਗਾ ਪਾਈ ਰੱਖਦਾ, ਥੱਕ ਗਈ ਕਰਾਉਂਦੀ ਮੈਂ ਜਮਾਨਤਾਂ। ਓਏ
ਆਹ ਪੂਰੇ ਬੇਸਬਾਲਾਂ ਨਾਲ ਅਸੀਂ ਸੇਕੇ ਆ ਪੁੜੇ,
ਪੰਗਾ ਲਏ ਬਿਨਾ ਤੁਸੀਂ ਕਦੇ ਨਹੀਂ ਮੁੜੇ।
ਉਹ ਬਿੱਲੋ ਪੂਰੀ ਰੀਝ ਨਾਲ ਅਸੀਂ ਸੇਕੇ ਆ ਪੁੜੇ।
ਪੰਗਾ ਲਏ ਬਿਨਾ ਤੁਸੀਂ ਕਦੇ ਨਹੀਂ ਮੁੜੇ।
ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਵਾਲੇ ਮਾਰਦਾ। ਓ ਜੱਟੀਏ, ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਵਾਲੇ ਮਾਰਦਾ।
ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਸੋਹਣਿਆ, ਉਹਦਾ ਉੱਡਣੇ ਕਬੂਤਰਾਂ ਨੂੰ ਜੋਗੇ।
ਉਹ ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਮੈਂ ਕਹਿ ਕੇ ਹਟਿਆ ਵੀ ਨਹੀਂ ਜ਼ੋਰ ਲਾਉਣਾ, ਕੱਲੀ ਖਾਰਸ਼ ਕਰਨੀ ਹੈ, ਤੁਸੀਂ ਤਾਂ ਉਸੇ ਥਾਂ ਤੇ ਤੁਰੇ ਹੋਣੇ ਹੋ। ਓਏ ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਕੜੀ ਵਾਲੇ ਦੇ ਬਰਾੜਾ ਵੀ ਤੂੰ ਬਣ ਜਾ ਸਿਆਣਾ।
ਓਏ ਦੁੱਖੀ ਤਿੱਖੀ ਦੀ ਮੈਂ ਕਦੇ ਕਰੀ ਪਰਵਾਹ ਨਾ,
ਕਿਸੇ ਨੇ ਲੜਾਈ ਵਿੱਚੋਂ ਕੀ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਨਾ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਓਨਾ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ ਬਿੱਲੋ, ਜਿੰਨਾ ਚਿਰ ਡੌਲਿਆਂ 'ਚ ਜਾਨ ਤਾਂ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਗਈ ਕਰਾਉਂਦੀ ਮੈਂ ਜਮਾਨਤਾਂ।
ਵੱਡੇ ਵੇਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ,
ਸਾਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦਿਨ ਪੰਗਾ ਪਾਈ ਰੱਖਦਾ।
ਉਹ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਜੀਜਾ ਜੀ।